ਲੋਕ ਸਭਾ ਹਲਕਾ ਫਰੀਦਕੋਟ ਤੋਂ ਆਮ ਆਦਮੀ ਪਾਰਟੀ ਦੇ ਉਮੀਦਵਾਰ ਬਾਈ ਕਰਮਜੀਤ ਸਿੰਘ ਅਨਮੋਲ ਵੱਲੋਂ ਅੱਜ ਵਿਧਾਨ ਸਭਾ ਹਲਕਾ ਕੋਟਕਪੂਰਾ ਦੇ ਕਈ ਪਿੰਡਾਂ ਦਾ ਦੌਰਾ ਕੀਤਾ ਗਿਆ, ਜਿਸ ਦੌਰਾਨ ਉਹਨਾਂ ਨੇ ਲੋਕਾਂ ਤੋਂ ਆਪਣੇ ਲਈ ਵੋਟ ਅਤੇ ਸਪੋਰਟ ਦੀ ਮੰਗ ਕੀਤੀ। ਇਸ ਮੌਕੇ ਉਹਨਾਂ ਨਾਲ ਵਿਧਾਨ ਸਭਾ ਦੇ ਸਪੀਕਰ ਕੁਲਤਾਰ ਸਿੰਘ ਸੰਧਵਾਂ ਵੀ ਹਾਜ਼ਰ ਰਹੇ। ਇਸ ਮੌਕੇ ਉਹਨਾਂ ਨੇ ਕਈ ਲੋਕਾਂ ਨਾਲ ਸੈਲਫੀਆਂ ਵੀ ਲਈਆਂ ਅਤੇ ਉਹਨਾਂ ਦਾ ਪਿਆਰ ਵੀ ਲਿਆ। ਇਸ ਮੌਕੇ ਉਹਨਾਂ ਨਾਲ ਕਈ ਲੋਕਾਂ ਨੇ ਪਿਆਰ ਜਤਾਇਆ ਅਤੇ ਉਹਨਾਂ ਨੂੰ ਸਹਿਯੋਗ ਦੇਣ ਦੀ ਗੱਲ ਕੀਤੀ। ਆਓ ਸੁਣਦੇ ਹਾਂ ਚੋਣ ਪ੍ਰਚਾਰ ਦੀਆਂ ਕੁਝ ਝਲਕੀਆਂ।
ਬਾਈ ਕਰਮਜੀਤ ਅਨਮੋਲ ਜਿੰਦਾਬਾਦ! ਬਾਈ ਕਰਮਜੀਤ ਅਨਮੋਲ ਜਿੰਦਾਬਾਦ! ਮੈਂ ਹੁਣ ਬੇਨਤੀ ਕਰੂੰਗਾ ਬਾਈ ਕਰਮਜੀਤ ਨੂੰ, ਉਹ ਆਉਣ ਤੇ ਤੁਹਾਡੇ ਨਾਲ ਵਿਚਾਰ ਸਾਂਝੇ ਕਰਨ। ਬਾਈ ਕਰਮਜੀਤ ਅਨਮੋਲ।
ਸੋ ਮੇਰੀ ਇਹੀ ਅਪੀਲ ਹੈ ਕਿ 1 ਤਰੀਕ ਨੂੰ ਵੱਧ ਤੋਂ ਵੱਧ ਵੋਟਾਂ ਪਾਓ ਆਮ ਆਦਮੀ ਪਾਰਟੀ ਨੂੰ, ਝਾੜੂ ਦਾ ਬਟਨ ਦਬਾ ਕੇ। ਸੋ ਬਾਕੀ ਜੋ ਵੀ ਕੰਮ ਹੋਰ ਕੀਤੇ ਜਾਣਗੇ ਜਿਹੜੇ ਸੈਂਟਰ ਦੇ ਅਖਤਿਆਰ 'ਚ ਹੁੰਦੇ ਆ, ਜੇ ਕੱਲ੍ਹ ਨੂੰ ਤੁਸੀਂ ਮੈਨੂੰ ਮੌਕਾ ਦਿੰਦੇ ਹੋ ਤਾਂ ਇੱਥੇ ਕੋਈ ਫੂਡ ਪ੍ਰੋਸੈਸਿੰਗ ਇੰਡਸਟਰੀ ਲਿਆਵਾਂਗੇ, ਜਿਹਦੇ ਨਾਲ ਸਾਡੇ ਕਿਸਾਨਾਂ ਨੂੰ ਵੀ ਫਾਇਦਾ ਹੋਊ, ਸਾਡੇ ਮਜ਼ਦੂਰ ਭਰਾਵਾਂ ਨੂੰ ਵੀ ਤੇ ਸਾਡੇ ਜਿਹੜੇ ਬੇਰੁਜ਼ਗਾਰ ਬੱਚੇ ਬੱਚੀਆਂ ਨੂੰ ਵੀ। ਤੇ ਬਾਕੀ ਸਕਿੱਲ ਸੈਂਟਰ ਖੋਲ੍ਹਾਂਗੇ, ਜਿਹਦੇ ਨਾਲ ਬੱਚਿਆਂ ਨੂੰ ਹੱਥਾਂ ਦਾ ਕੰਮ ਸਿਖਾਇਆ ਜਾਊਗਾ। ਜਿਹੜਾ ਬੰਦਾ ਹੱਥਾਂ ਦਾ ਕੰਮ ਜਾਣਦਾ, ਦੁਨੀਆ ਦੇ ਜਿਹੜੇ ਮਰਜ਼ੀ ਕੋਨੇ 'ਚ ਹੋਵੇ, ਉਹ ਬੰਦਾ ਕਦੇ ਭੁੱਖਾ ਨਹੀਂ ਮਰਦਾ। ਜਿਹੜੇ ਬੰਦੇ ਦਾਤੀਆਂ ਖੁਰਪੇ ਬਣਾਉਣ ਵਾਲੇ ਸੀ, ਅੱਜ ਕੰਬਾਈਨਾਂ ਬਣਾਉਣ ਲੱਗ ਗਏ। ਉਹ ਕਿਉਂ ਕਾਮਯਾਬ ਹੋਏ, ਕਿਉਂ ਐਡੀਆਂ ਇੰਡਸਟਰੀਆਂ ਬਣਾਈਆਂ? ਕਿਉਂਕਿ ਉਹਨਾਂ ਕੋਲੇ ਹੱਥਾਂ ਦਾ ਹੁਨਰ ਸੀ, ਉਹ ਹੱਥਾਂ ਦਾ ਕੰਮ ਜਾਣਦੇ ਸੀ। ਤੇ ਫਿਰ ਬੱਚੇ ਨੌਕਰੀਆਂ ਪਿੱਛੇ ਨਹੀਂ ਭੱਜਣਗੇ, ਸਗੋਂ 8-10 ਬੰਦਿਆਂ ਨੂੰ ਨੌਕਰੀਆਂ ਦੇਣ ਵਾਲੇ ਬਣਨਗੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਉਹਦੇ ਪਾਇਓ, ਜੱਫੀ ਤੇ ਜੱਫੀ ਪਾ ਲਓ, ਜੱਫੀ ਪਾ ਲਓ, ਜੱਫੀ। ਹਾਂਜੀ, ਕੀ ਹਾਲ ਹੈ ਜੀ?